ਚੰਡੀਗੜ੍ਹ ਦੇ ਵਿੱਚ Fancy ਨੰਬਰਾਂ ਦਾ ਕਰੇਜ਼ ਲੋਕਾਂ ਦੇ ਸਿਰ ਚੜ੍ਹ ਕੇ ਬੋਲਦਾ ਹੈ। ਇਸ ਗੱਲ ਦਾ ਸਬੂਤ ਇੱਕ ਵਾਰ ਫਿਰ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਲੋਕਾਂ 'ਚ ਜ਼ੀਰੋ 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 ਇੱਕ ਨੰਬਰ ਲੈਣ ਦੀ ਹੋੜ ਕੁਝ ਇਸ ਕਦਰ ਲੱਗੀ ਰਹਿੰਦੀ ਹੈ, ਜਿਸ ਕਰਕੇ ਇਹਨਾਂ ਨੰਬਰਾਂ ਦੀ ਕੀਮਤ ਲੱਖਾਂ ਰੁਪਏ ਹੁੰਦੀ ਹੈ। ਚੰਡੀਗੜ੍ਹ 'ਚ C X series ਦੀ ਗੱਲ ਕੀਤੀ ਜਾਵੇ ਤਾਂ R L A ਦੇ ਵੱਲੋਂ C H zero one C X series ਤੇ ਜ਼ੀਰੋ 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 ਇੱਕ ਤੋਂ ਲੈ ਕੇ ਨੌਂ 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 ਤੱਕ ਦੀ ਨਿਲਾਮੀ ਹੋਈ, ਜਿਸ ਦੇ ਵਿੱਚ ਕਿ ਜ਼ੀਰੋ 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 ਇੱਕ ਨੰਬਰ ਸਭ ਤੋਂ ਮਹਿੰਗਾ ਵੀਹ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਵਿਕਿਆ ਅਤੇ ਉੱਥੇ ਹੀ ਗੱਲ ਕੀਤੀ ਜਾਵੇ ਜ਼ੀਰੋ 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 ਸੱਤ ਨੰਬਰ ਦੀ ਤਾਂ ਅੱਠ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ ਇਹ ਨੰਬਰ ਵਿਕਿਆ ਹੈ। ਇਸ ਪੂਰੀ ਨਿਲਾਮੀ ਤੋਂ R L A ਨੂੰ ਇੱਕ ਕਰੋੜ ਬਾਨਵੇਂ ਲੱਖ ਉਣਹੱਤਰ ਹਜ਼ਾਰ ਰੁਪਏ ਦੀ ਆਮਦਨ ਹੋਈ ਹੈ। ਇਸ ਨਿਲਾਮੀ ਦੇ ਵਿੱਚ ਕੁੱਲ ਛੇ ਸੌ ਅੱਠ ਲੋਕਾਂ ਨੇ ਹਿੱਸਾ ਲਿਆ ਸੀ ਅਤੇ ਜਿਸ ਦੇ ਵਿੱਚ ਦੱਸ ਦਈਏ ਇੱਕ ਤੋਂ ਲੈ ਕੇ ਦਸ ਨੰਬਰ ਲੈਣ ਦੇ ਲਈ ਇੱਕ ਖਾਸ ਹੋੜ ਦੇਖਣ ਨੂੰ ਮਿਲੀ ਹੈ, ਜਿਸ ਦੇ ਵਿੱਚ ਕਿ ਸਭ ਤੋਂ ਮਹਿੰਗਾ C X series ਦਾ ਨੰਬਰ ਵੀਹ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਵਿਕਿਆ ਹੈ। ਚੰਡੀਗੜ੍ਹ ਦੇ ਵਿੱਚ Fancy ਨੰਬਰਾਂ ਦਾ ਕਰੇਜ਼ ਲੋਕਾਂ ਦੇ ਸਿਰ ਚੜ੍ਹ ਕੇ ਬੋਲਦਾ ਹੈ। ਇਸ ਗੱਲ ਦਾ ਸਬੂਤ ਇੱਕ ਵਾਰ ਫਿਰ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਲੋਕਾਂ 'ਚ ਜ਼ੀਰੋ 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 ਇੱਕ ਨੰਬਰ ਲੈਣ ਦੀ ਹੋੜ ਕੁਝ ਇਸ ਕਦਰ ਲੱਗੀ ਰਹਿੰਦੀ ਹੈ, ਜਿਸ ਕਰਕੇ ਇਹਨਾਂ ਨੰਬਰਾਂ ਦੀ ਕੀਮਤ ਲੱਖਾਂ ਰੁਪਏ ਹੁੰਦੀ ਹੈ। ਚੰਡੀਗੜ੍ਹ 'ਚ C X series ਦੀ ਗੱਲ ਕੀਤੀ ਜਾਵੇ ਤਾਂ R L A ਦੇ ਵੱਲੋਂ C H zero one C X series ਤੇ ਜ਼ੀਰੋ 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 ਇੱਕ ਤੋਂ ਲੈ ਕੇ ਨੌਂ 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 ਤੱਕ ਦੀ ਨਿਲਾਮੀ ਹੋਈ, ਜਿਸ ਦੇ ਵਿੱਚ ਕਿ ਜ਼ੀਰੋ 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 ਇੱਕ ਨੰਬਰ ਸਭ ਤੋਂ ਮਹਿੰਗਾ ਵੀਹ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਵਿਕਿਆ ਅਤੇ ਉੱਥੇ ਹੀ ਗੱਲ ਕੀਤੀ ਜਾਵੇ ਜ਼ੀਰੋ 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 ਸੱਤ ਨੰਬਰ ਦੀ ਤਾਂ ਅੱਠ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ ਇਹ ਨੰਬਰ ਵਿਕਿਆ ਹੈ। ਇਸ ਪੂਰੀ ਨਿਲਾਮੀ ਤੋਂ R L A ਨੂੰ ਇੱਕ ਕਰੋੜ ਬਾਨਵੇਂ ਲੱਖ ਉਣਹੱਤਰ ਹਜ਼ਾਰ ਰੁਪਏ ਦੀ ਆਮਦਨ ਹੋਈ ਹੈ। ਇਸ ਨਿਲਾਮੀ ਦੇ ਵਿੱਚ ਕੁੱਲ ਛੇ ਸੌ ਅੱਠ ਲੋਕਾਂ ਨੇ ਹਿੱਸਾ ਲਿਆ ਸੀ ਅਤੇ ਜਿਸ ਦੇ ਵਿੱਚ ਦੱਸ ਦਈਏ ਇੱਕ ਤੋਂ ਲੈ ਕੇ ਦਸ ਨੰਬਰ ਲੈਣ ਦੇ ਲਈ ਇੱਕ ਖਾਸ ਹੋੜ ਦੇਖਣ ਨੂੰ ਮਿਲੀ ਹੈ, ਜਿਸ ਦੇ ਵਿੱਚ ਕਿ ਸਭ ਤੋਂ ਮਹਿੰਗਾ C X series ਦਾ ਨੰਬਰ ਵੀਹ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਵਿਕਿਆ ਹੈ। ਚੰਡੀਗੜ੍ਹ ਦੇ ਵਿੱਚ Fancy ਨੰਬਰਾਂ ਦਾ ਕਰੇਜ਼ ਲੋਕਾਂ ਦੇ ਸਿਰ ਚੜ੍ਹ ਕੇ ਬੋਲਦਾ ਹੈ। ਇਸ ਗੱਲ ਦਾ ਸਬੂਤ ਇੱਕ ਵਾਰ ਫਿਰ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਲੋਕਾਂ 'ਚ ਜ਼ੀਰੋ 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 ਇੱਕ ਨੰਬਰ ਲੈਣ ਦੀ ਹੋੜ ਕੁਝ ਇਸ ਕਦਰ ਲੱਗੀ ਰਹਿੰਦੀ ਹੈ, ਜਿਸ ਕਰਕੇ ਇਹਨਾਂ ਨੰਬਰਾਂ ਦੀ ਕੀਮਤ ਲੱਖਾਂ ਰੁਪਏ ਹੁੰਦੀ ਹੈ। ਚੰਡੀਗੜ੍ਹ 'ਚ C X series ਦੀ ਗੱਲ ਕੀਤੀ ਜਾਵੇ ਤਾਂ R L A ਦੇ ਵੱਲੋਂ C H zero one C X series ਤੇ ਜ਼ੀਰੋ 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 ਇੱਕ ਤੋਂ ਲੈ ਕੇ ਨੌਂ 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 ਤੱਕ ਦੀ ਨਿਲਾਮੀ ਹੋਈ, ਜਿਸ ਦੇ ਵਿੱਚ ਕਿ ਜ਼ੀਰੋ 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 ਇੱਕ ਨੰਬਰ ਸਭ ਤੋਂ ਮਹਿੰਗਾ ਵੀਹ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਵਿਕਿਆ ਅਤੇ ਉੱਥੇ ਹੀ ਗੱਲ ਕੀਤੀ ਜਾਵੇ ਜ਼ੀਰੋ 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 ਸੱਤ ਨੰਬਰ ਦੀ ਤਾਂ ਅੱਠ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ ਇਹ ਨੰਬਰ ਵਿਕਿਆ ਹੈ। ਇਸ ਪੂਰੀ ਨਿਲਾਮੀ ਤੋਂ R L A ਨੂੰ ਇੱਕ ਕਰੋੜ ਬਾਨਵੇਂ ਲੱਖ ਉਣਹੱਤਰ ਹਜ਼ਾਰ ਰੁਪਏ ਦੀ ਆਮਦਨ ਹੋਈ ਹੈ। ਇਸ ਨਿਲਾਮੀ ਦੇ ਵਿੱਚ ਕੁੱਲ ਛੇ ਸੌ ਅੱਠ ਲੋਕਾਂ ਨੇ ਹਿੱਸਾ ਲਿਆ ਸੀ ਅਤੇ ਜਿਸ ਦੇ ਵਿੱਚ ਦੱਸ ਦਈਏ ਇੱਕ ਤੋਂ ਲੈ ਕੇ ਦਸ ਨੰਬਰ ਲੈਣ ਦੇ ਲਈ ਇੱਕ ਖਾਸ ਹੋੜ ਦੇਖਣ ਨੂੰ ਮਿਲੀ ਹੈ, ਜਿਸ ਦੇ ਵਿੱਚ ਕਿ ਸਭ ਤੋਂ ਮਹਿੰਗਾ C X series ਦਾ ਨੰਬਰ ਵੀਹ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਵਿਕਿਆ ਹੈ। ਚੰਡੀਗੜ੍ਹ ਦੇ ਵਿੱਚ Fancy ਨੰਬਰਾਂ ਦਾ ਕਰੇਜ਼ ਲੋਕਾਂ ਦੇ ਸਿਰ ਚੜ੍ਹ ਕੇ ਬੋਲਦਾ ਹੈ। ਇਸ ਗੱਲ ਦਾ ਸਬੂਤ ਇੱਕ ਵਾਰ ਫਿਰ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਲੋਕਾਂ 'ਚ ਜ਼ੀਰੋ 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 ਇੱਕ ਨੰਬਰ ਲੈਣ ਦੀ ਹੋੜ ਕੁਝ ਇਸ ਕਦਰ ਲੱਗੀ ਰਹਿੰਦੀ ਹੈ, ਜਿਸ ਕਰਕੇ ਇਹਨਾਂ ਨੰਬਰਾਂ ਦੀ ਕੀਮਤ ਲੱਖਾਂ ਰੁਪਏ ਹੁੰਦੀ ਹੈ। ਚੰਡੀਗੜ੍ਹ 'ਚ C X series ਦੀ ਗੱਲ ਕੀਤੀ ਜਾਵੇ ਤਾਂ R L A ਦੇ ਵੱਲੋਂ C H zero one C X series ਤੇ ਜ਼ੀਰੋ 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 ਇੱਕ ਤੋਂ ਲੈ ਕੇ ਨੌਂ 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 ਤੱਕ ਦੀ ਨਿਲਾਮੀ ਹੋਈ, ਜਿਸ ਦੇ ਵਿੱਚ ਕਿ ਜ਼ੀਰੋ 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 ਇੱਕ ਨੰਬਰ ਸਭ ਤੋਂ ਮਹਿੰਗਾ ਵੀਹ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਵਿਕਿਆ ਅਤੇ ਉੱਥੇ ਹੀ ਗੱਲ ਕੀਤੀ ਜਾਵੇ ਜ਼ੀਰੋ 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 ਸੱਤ ਨੰਬਰ ਦੀ ਤਾਂ ਅੱਠ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ ਇਹ ਨੰਬਰ ਵਿਕਿਆ ਹੈ। ਇਸ ਪੂਰੀ ਨਿਲਾਮੀ ਤੋਂ R L A ਨੂੰ ਇੱਕ ਕਰੋੜ ਬਾਨਵੇਂ ਲੱਖ ਉਣਹੱਤਰ ਹਜ਼ਾਰ ਰੁਪਏ ਦੀ ਆਮਦਨ ਹੋਈ ਹੈ। ਇਸ ਨਿਲਾਮੀ ਦੇ ਵਿੱਚ ਕੁੱਲ ਛੇ ਸੌ ਅੱਠ ਲੋਕਾਂ ਨੇ ਹਿੱਸਾ ਲਿਆ ਸੀ ਅਤੇ ਜਿਸ ਦੇ ਵਿੱਚ ਦੱਸ ਦਈਏ ਇੱਕ ਤੋਂ ਲੈ ਕੇ ਦਸ ਨੰਬਰ ਲੈਣ ਦੇ ਲਈ ਇੱਕ ਖਾਸ ਹੋੜ ਦੇਖਣ ਨੂੰ ਮਿਲੀ ਹੈ, ਜਿਸ ਦੇ ਵਿੱਚ ਕਿ ਸਭ ਤੋਂ ਮਹਿੰਗਾ C X series ਦਾ ਨੰਬਰ ਵੀਹ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਵਿਕਿਆ ਹੈ।